ਤੇ ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਪਿੰਡਾਂ ਦੇ ਵਿਕਾਸ ਦੇ ਕੀਤੇ ਵਾਅਦੇ ਤਹਿਤ ਅੱਜ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਕਰੀਬ 1 ਕਰੋੜ ਰੁਪਏ ਦੇ ਵਿਕਾਸ ਕਾਰਜਾਂ ਦੇ ਸਰਹੱਦੀ ਖੇਤਰ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਉਦਘਾਟਨ ਕੀਤੇ ਗਏ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਅਜਨਾਲਾ ਹਲਕੇ ਦੇ ਸਰਹੱਦੀ ਪਿੰਡਾਂ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਪਹੁੰਚ ਕੇ ਵਿਕਾਸ ਕਾਰਜਾਂ ਦਾ ਉਦਘਾਟਨ ਕੀਤਾ ਗਿਆ।
ਅੱਜ ਆਪਾਂ ਹਿੰਦ ਪਾਕ ਬਾਰਡਰ ਦੇ ਕੰਢੇ ਦੇ ਉੱਤੇ ਰਾਵੀ ਦਰਿਆ ਦੇ ਨਾਲ ਲੱਗਦੇ ਇਲਾਕੇ ਦੇ ਬੱਲਰਵਾਲ ਏਰੀਏ ਦੇ ਵਿੱਚ ਇਸ ਇਲਾਕੇ ਦਾ ਪਿੰਡਾਂ ਦਾ ਵਿਕਾਸ ਜਿਹੜਾ ਉਹ ਸ਼ੁਰੂ ਕੀਤਾ। ਅਸੀਂ ਕਰੀਬ ਅੱਜ ਕਰੋੜ ਰੁਪਏ ਦੇ ਕੰਮ ਜਿਹੜੇ 8 ਪਿੰਡਾਂ ਦੇ ਵਿੱਚ ਸ਼ੁਰੂ ਕੀਤੇ। 8-9 ਪਿੰਡਾਂ ਦੇ ਅਗਲੇ ਵੀਕ ਦੇ ਵਿੱਚ ਸ਼ੁਰੂ ਹੋਣਗੇ। ਅਗਲੇ ਵੀਕ 'ਚ ਇੱਕ ਬਹੁਤ ਵੱਡਾ ਸਟੇਡੀਅਮ ਬਣਾ ਰਹੇ, ਉਹ ਵੀ ਸ਼ੁਰੂ ਹੋਊਗਾ। ਮਤਲਬ ਬਹੁਤ ਕੰਮ ਹੁਣ ਅਸੀਂ ਇਸ ਏਰੀਆ ਦੇ ਵਿੱਚ, ਪਹਿਲਾਂ ਦੂਜੇ ਏਰੀਆ ਸੀਗੇ, ਹੁਣ ਇਸ ਏਰੀਆ ਦੇ ਵਿੱਚ ਲੱਗੇ, ਕਿਉਂਕਿ ਇਸ ਏਰੀਆ ਦੇ ਵਿੱਚ ਅੱਜ ਤੱਕ ਜਿਹੜਾ ਕੋਈ ਵਿਕਾਸ ਨਹੀਂ ਹੋਇਆ। ਇਹ ਏਰੀਆ ਜਿਹੜਾ ਸਾਡੇ ਰਾਜ ਸਿੱਖ ਜਿਹੜੀ ਬਰਾਦਰੀ ਆ, ਉਹਨਾਂ ਦਾ ਬੜੇ ਮਿਹਨਤੀ ਲੋਕਾਂ ਦਾ ਏਰੀਆ। ਇਹ ਵਿਚਾਰੇ ਹਰ ਵਾਰੀ ਉਡੀਕਦੇ ਰਹਿੰਦੇ ਆ ਕਿ ਲੀਡਰ ਆਉਣ, ਸਾਡਾ ਵਿਕਾਸ ਕਰਨ, ਪਰ ਇਹ ਕਿਸੇ ਨੇ ਨਹੀਂ ਕੀਤਾ। ਸੋ ਅੱਜ ਮੈਂ ਐਸਡੀਐਮ ਸਾਹਿਬ, ਬੀਡੀਓ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਨਾਲ ਲੈ ਕੇ ਆਇਆ ਔਰ ਆਪਣੇ ਕੰਮ ਜਿਹੜੇ ਅੱਜ ਤੋਂ ਸ਼ੁਰੂ ਕਰਾਤੇ ਆ। ਸੋ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਜਿੰਨੇ ਵੀ ਕੰਮ, ਮੈਨੂੰ ਲੱਗਦਾ ਕਿ ਬਾਬਾ ਗਮਚੁੱਕ ਜੀ ਕਿਰਪਾ ਕਰਨਗੇ ਜਲਦੀ, ਮੇਰਾ ਖਿਆਲ ਹੈ ਇਸੇ ਮਹੀਨੇ 'ਚ ਜਾਂ ਅਕਤੂਬਰ ਦੇ ਫਸਟ ਵੀਕ 'ਚ ਆਪਾਂ ਜਿਹੜਾ ਮੇਨ ਤੁਸੀਂ ਬੰਨ ਦਾ ਕੰਮ ਹੈ 78 ਕਰੋੜ ਵਾਲਾ, ਉਹ ਵੀ ਆਪਣਾ ਸ਼ੁਰੂ ਹੋ ਜਾਊਗਾ। ਬਸ ਜਦੋਂ ਤੁਸੀਂ ਬੰਨ ਬਣਨਾ ਸ਼ੁਰੂ ਹੋ ਗਿਆ, ਜਦੋਂ ਉਹ ਬਣ ਗਿਆ, ਇਹ ਇਲਾਕਾ ਜਿਹੜਾ ਸਵਰਗ ਬਣ ਜਾਊਗਾ। ਪਿੰਡਾਂ ਦੇ ਵਿੱਚੋਂ ਆਪਾਂ ਸਭ ਗੰਦ ਕੱਢ ਦੇਣਾ, ਜੋ ਵੀ ਛੱਪੜਾਂ ਦਾ, ਨਾਲੀਆਂ ਦਾ, ਗਲੀਆਂ ਦਾ, ਉਹ ਸਾਰਾ ਗੰਦ ਆਪਾਂ ਜਿਹੜਾ ਦੂਰ ਕਰ ਦੇਣਾ। ਸੋ ਮੈਨੂੰ ਯਕੀਨ ਹੈ ਕਿ ਅਸੀਂ ਇਹ ਜਲਦੀ ਅਗਲੇ ਸਾਲ ਦੇ ਸ਼ੁਰੂ ਦੇ ਵਿੱਚ ਇਹ ਸਾਰਾ ਏਰੀਆ A1 ਬਣਾ ਦਾਂਗੇ, ਵਧੀਆ ਬਣਾ। ਆਪ ਤੁਸੀਂ ਮੀਡੀਆ ਵਾਲੇ ਜੇ, ਤੁਸੀਂ ਵੀ ਸਾਡੇ ਭਰਾ ਜੇ, ਤੁਸੀਂ ਮੇਰੇ ਨਾਲ ਹੀ ਫਿਰ ਰਹੇ ਹੋ ਇਸ ਇਲਾਕੇ ਦੇ ਵਿੱਚ। ਜੇ ਪਿਛਲੀਆਂ ਸਰਕਾਰਾਂ ਦਾ ਕੋਈ ਕੰਮ ਹੋਇਆ ਤੁਹਾਨੂੰ ਦਿਸਦਾ ਤਾਂ ਤੁਸੀਂ ਆਪ ਹੀ ਦੱਸੋ। ਮੈਂ ਤਾਂ ਬੜਾ ਹੈਰਾਨ ਆ ਕਿ ਲੋਕ ਵਿਚਾਰੇ 50 ਸਾਲ ਤੋਂ, 60 ਸਾਲ ਤੋਂ ਇੱਥੇ ਦੋ ਪਰਿਵਾਰਾਂ ਨੂੰ ਵੋਟਾਂ ਪਾਉਂਦੇ ਆਏ ਆ, ਕੰਮ ਇੱਥੇ ਕਿਤੇ ਦਿਖਦਾ ਨਹੀਂ। ਗੱਲਾਂ ਏਦਾਂ ਜਿੰਨੀਆਂ ਮਰਜ਼ੀ ਸੁਣ ਲਓ ਉਹਨਾਂ ਕੋਲ, ਸਰ ਗੱਲਾਂ ਨਾਲ ਕੀ ਹੁੰਦਾ, ਕੰਮ ਹੋਣਾ ਚਾਹੀਦਾ, ਲੋਕਾਂ ਨੂੰ ਕੰਮ ਚਾਹੀਦਾ। ਸਰ ਗੱਲਾਂ ਨੇ, ਲੀਡਰਾਂ ਨੇ ਗੱਲਾਂ ਦੇ ਨਾਲ ਪੰਜਾਬ ਦੇ ਲੋਕਾਂ ਨੂੰ, ਅਜਨਾਲੇ ਦੇ ਲੋਕਾਂ ਨੂੰ ਪਰਚਾ ਛੱਡਿਆ, ਕੰਮ ਨਹੀਂ ਕੀਤਾ। ਸੋ ਪਹਿਲਿਆਂ ਦੀ ਕਾਰਗੁਜ਼ਾਰੀ ਜਿਹੜੀ ਆ ਉਹ ਬਹੁਤ ਘਟੀਆ ਸੀਗੀ ਇੱਥੇ। ਹੁਣ ਅਸੀਂ, ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਵਾਅਦਾ ਕੀਤਾ, ਅਸੀਂ ਜਦੋਂ 5 ਸਾਲ ਪੂਰੇ ਹੋਣਗੇ, ਜਦੋਂ 27 ਚ ਦੁਬਾਰਾ ਆਵਾਂਗੇ, ਇਹ ਸਰ ਆਪਣਾ ਰਿਪੋਰਟ ਕਾਰਡ ਲੈ ਕੇ ਆਵਾਂਗੇ। ਕੋਈ ਵੀ 188 ਪਿੰਡ ਆ ਅਜਨਾਲੇ ਹਲਕੇ ਦੇ, ਕੋਈ ਵੀ ਪਿੰਡ ਇਹ ਨਹੀਂ ਮੈਨੂੰ ਕਹੂਗਾ ਕਿ ਜੀ ਤੁਸੀਂ ਸਾਡੇ ਪਿੰਡ ਦਾ ਕੀਤਾ ਨਹੀਂ ਕੋਈ। ਹਰ ਪਿੰਡ ਦਾ ਜਿਹੜੀ ਕਾਇਆ ਕਲਪ ਕਰ ਦੇਣੀ, ਹਰ ਪਿੰਡ ਦੇ ਵਿੱਚ ਜੋ ਵੀ ਉਸ ਪਿੰਡ ਦਾ ਕੰਮ ਹੋਣਾ ਉਹ ਕਰ।